ਚਲੋ ਵੀ ਚਲੋ, ਚਲੋ। ਮੌਕੇ ਤੇ ਐਸਐਚਓ ਪਹੁੰਚੇ ਨੇ, ਐਸਐਚਓ ਨੇ ਪਹੁੰਚ ਕੇ ਮੌਕੇ ਤੇ ਮੌਕਾ ਸੰਭਾਲਿਆ। ਖੁਦ ਦੇਖ ਸਕਦੇ ਹੋ, ਲੋਕਾਂ ਨੂੰ ਇੱਥੋਂ ਤੋਰਿਆ ਜਾ ਰਿਹਾ ਹੈ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਪਿੱਛੋਂ ਪਾਣੀ ਵੱਧ ਛੱਡਿਆ ਗਿਆ, ਜਿਸ ਨੂੰ ਲੈ ਕੇ ਲੋਕ ਨਹੀਂ ਮੰਨ ਰਹੇ ਸੀ। ਲੋਕ ਮੌਕੇ ਤੇ ਪਹੁੰਚ ਰਹੇ ਸੀ, ਪਰ ਹੁਣ ਖੁਦ ਐਸਐਚਓ ਮੌਕੇ ਤੇ ਪਹੁੰਚੇ ਨੇ, ਉਹਨਾਂ ਵੱਲੋਂ ਘਰ ਨੂੰ ਭੇਜਿਆ ਜਾ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਲਗਾਤਾਰ
गणपति बाप्पा की अच्छी तरह से विदाई होगी जी।
ਕਿ ਗਣਪਤੀ ਵਿਸਰਜਨ ਹੈ ਜਿਹੜਾ ਘਰਾਂ ਦੇ ਵਿੱਚ ਕੀਤਾ ਜਾਵੇ, ਕਿਉਂਕਿ ਕਿਸੇ ਸਮੇਂ ਵੀ ਪਾਣੀ ਜਿਹੜਾ ਹਿਮਾਚਲ ਤੋਂ ਵੱਧ ਛੱਡਿਆ ਜਾ ਸਕਦਾ ਹੈ। ਪਰ ਲੋਕ ਜਿਹੜੇ ਸੀਗੇ ਆਪ ਮੁਹਾਰੇ ਹੋ ਰਹੇ ਸੀ, ਨਹੀਂ ਮੰਨ ਰਹੇ ਸੀ ਪ੍ਰਸ਼ਾਸਨ ਦੀ ਗੱਲ, ਪਰ ਖੁਦ ਐਸਐਚਓ ਮੌਕੇ ਤੇ ਪਹੁੰਚੇ ਨੇ, ਉਹਨਾਂ ਨੇ ਮੋਰਚਾ ਸੰਭਾਲਿਆ ਤੇ ਲੋਕਾਂ ਨੂੰ ਘਰਾਂ ਨੂੰ ਤੋਰ ਰਹੇ ਨੇ। ਮੈਡਮ, ਇੱਕ ਛੋਟੀ ਬਾਈਟ। ਨਹੀਂ, ਨਹੀਂ, ਥੋੜਾ ਬੋਲ ਦੋ ਕਿ ਲੋਕਾਂ ਨੂੰ ਤੋਰ।
ਪ੍ਰਸ਼ਾਸਨ ਦੀ ਕੋਤਾਹੀ, ਮਨਾ ਕਰਨ ਦੇ ਬਾਵਜੂਦ ਵੀ
ਗਿਰ ਗਈ ਸੀ ਕਿਸੇ ਕੋਲੋਂ। ਜਾ ਕੇ ਗਣਪਤੀ ਵਿਸਰਜਨ ਕਰ ਰਹੇ ਸੀ, ਉਹਨਾਂ ਨੂੰ ਤੋਰਿਆ ਗਿਆ। ਖੁਦ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਖੁਦ ਲੋਕ ਜਿਹੜੇ ਨੇ ਸਮੱਗਰੀ ਲੈ ਕੇ ਆਏ ਨੇ ਵਿਸਰਜਨ ਕਰਨ ਨੂੰ, ਉਹਨਾਂ ਨੂੰ ਘਰਾਂ ਨੂੰ ਤੋਰਿਆ ਜਾ ਰਿਹਾ, ਕਿਉਂਕਿ ਪਾਣੀ ਕਿਸੇ ਸਮੇਂ ਵੀ ਵੱਧ ਸਕਦਾ। ਬਿਲਕੁਲ ਜੀ, ਮੌਕੇ ਤੇ ਪਹੁੰਚੇ ਹੋਏ ਨੇ ਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਕਿ ਘਰਾਂ ਨੂੰ ਜਾਓ, ਅੱਗੇ ਨਾ ਆਇਆ ਜਾਵੇ। ਵੱਡੀ ਗਿਣਤੀ 'ਚ ਲੋਕ ਕਿਨਾਰਿਆਂ ਤੇ ਸੀਗੇ, ਪਰ ਉਹਨਾਂ ਸਾਰਿਆਂ ਨੂੰ ਥਾਣੇ ਦੀ ਪੁਲਿਸ ਵੱਲੋਂ ਸਮਝਾਇਆ ਜਾ ਰਿਹਾ, ਸਮਝਾ ਕੇ ਘਰ ਨੂੰ ਤੋਰਿਆ ਜਾ ਰਿਹਾ ਕਿ ਇਹਨਾਂ ਕਿਨਾਰਿਆਂ ਦੇ ਉੱਤੇ ਇਸ ਸਮੇਂ ਨਾ ਆਇਆ ਜਾਵੇ।
ਮਾਤਾ, ਪਿੱਛੇ ਹੋ ਜਾ, ਰੁਕ ਜਾ ਕਰ ਲੈਣ ਦੇ।
ਸਾਇਲੈਂਟ, ਸਾਇਲੈਂਟ, ਬਾਤ ਸੁਣ ਮੇਰੀ।
ਤੋਰੋ, ਤੋਰੋ, ਮਾੜੇ ਤੋਰੋ ਸਰ ਨਾਲ।
ਹੈਲੋ, ਆਪਣਾ ਹੈਲੋ, ਆਪਣਾ ਐਂ ਕਰੋ, ਇਹਨਾਂ ਦਾ ਵਹੀਕਲ ਦਾ ਨੰਬਰ ਲਓ ਫਿਰ, ਜੇ ਨਹੀਂ ਸੁਣਦੇ ਤਾਂ। ਚਲਾਨ ਵਾਲੀਆਂ ਮਸ਼ੀਨਾਂ ਲਿਆਂਦੀਆਂ ਨਾ ਫਿਰ।
ਜਿੰਨੇ ਖੜੇ ਸਾਰੇ।
ਵਾਲੇ ਆਏ ਉੱਥੇ, ਇੱਕ ਲੇਡੀਜ਼ ਪੁਲਿਸ ਵਾਲੇ ਸੀ। ਮੇਰਾ ਨਾਮ ਸਤਪਾਲ ਡਾਬੀ ਹੈ ਜੀ।
ਕੀ ਹੋਇਆ?
ਮੂਰਤੀ ਲੈ ਜਾ ਰਹੇ ਸੀ ਨੀਚੇ ਸੀ ਉੱਠੀ ਢਲਾਣ ਵਾਲੇ ਪਾਸਿਓਂ। ਉਹਨਾਂ ਨੇ ਪੁਲਿਸ ਵਾਲੇ ਆਏ, ਯਕਦਮ ਆ ਕੇ ਲਾਠੀਆਂ ਲੂਠੀਆਂ ਵੀ ਚਲਾਈਆਂ।
ਲਾਠੀਆਂ ਮਾਰੀਆਂ?
ਆ ਸਾਡੇ ਉੱਪਰ।
ਕਿਹਨੇ ਮਾਰੀਆਂ, ਕਿਹਨੇ ਮਾਰੀਆਂ?
ਪੁਲਿਸ ਵਾਲੇ, ਪੁਲਿਸ ਵਾਲੇ ਬਜ਼ੁਰਗ ਦੇ ਸਭ।
ਮਾਰੀਆਂ ਕਿਉਂ ਆ, ਮਾਰੀਆਂ?
ਕਹਿੰਦੇ ਅੰਦਰ ਜਾਣਾ ਨਹੀਂਗਾ।
ਅੱਛਾ।
ਜਾਣਾ ਨਹੀਂ ਅੰਦਰ ਉਹਨਾਂ ਨੇ।
ਵਿਸਰਜਨ ਨਹੀਂ ਕਰਨ ਦਿੱਤਾ?
ਨਹੀਂ ਕਰਨ ਦਿੱਤੇ, ਵਾਪਸ ਮੂਰਤੀ ਲੈ ਕੇ ਜਾ ਰਹੇ, ਦੂਸਰੇ ਪਾਸੇ ਜਾਣਾ ਪੈਣਾ ਸਾਨੂੰ।
ਠੀਕ ਹੈ ਜੀ, ਘੁੰਮ ਕੇ ਜਾਓਗੇ?
ਹੁਣ ਘੁੰਮ ਕੇ ਜਾਣਾ ਪੈਣਾ ਸਾਨੂੰ। ਦਿੱਕਤ ਹੋ ਰਹੀ। ਹਿੰਦੂ ਸਮਾਜ ਦੇ ਉੱਪਰ ਲਾਠੀ ਚਾਰਜ, ਗਣਪਤੀ ਮਹੋਤਸਵ ਕਮੇਟੀ ਵਾਲਿਆਂ ਨੇ ਲਾਠੀ ਚਾਰਜ ਕੀਤਾ ਇਹਨਾਂ ਨੇ, ਬਹੁਤ ਬੇਅਦਬੀ ਕੀਤੀ ਸਾਡੇ ਨਾਲ।
ਕਰਦੇ ਹੋ, ਕੀ ਮੰਗ ਕਰਦੇ ਹੋ?
ਮੰਗ ਤਾਂ ਸਾਡੀ ਕੋਲ ਗਣਪਤੀ ਵਿਸਰਜਨ ਕਰਨ ਆਏ ਸੀਗੇ।
ਚਲੋ, ਇੱਥੇ ਵਿਸਰਜਨ ਕੀਤਾ ਨਹੀਂ ਤੇ ਮੰਗ ਕੀ ਕਰਦੇ ਹੋ, ਕੱਲ ਤੋਂ ਇੱਥੇ ਹੀ ਹੋਵੇ।
ਨਹੀਂ ਕਰਨ, ਵਾਪਸ ਵਾਪਸ ਜਾ ਰਹੇ ਸੀ। ਹਾਂ, ਸਾਡੀ ਮੰਗ ਤਾਂ ਇਹੀ ਵੀ ਇੱਥੇ ਹੋਣਾ ਚਾਹੀਦਾ ਵਿਸਰਜਨ। ਹਰ ਸਾਲ ਇੱਥੇ ਵਿਸਰਜਨ ਕਰਕੇ ਜਾਂਦੇ ਅਸੀਂ। ਐਤਕੀ ਸਾਡਾ ਗਲਤ ਕੀਤਾ ਪ੍ਰਸ਼ਾਸਨ ਨੇ।
ਗਲਤ ਕੀਤਾ ਪ੍ਰਸ਼ਾਸਨ।
क्या नाम है?
दीपगिरी जी।
कहाँ से आए हो?
दुगरी रोड, लुधियाना से।
आप यहाँ विसर्जन करने आए हो?
विसर्जन करने आए हैं।
कैसा माहौल लग रहा है?
बहुत अच्छा लग रहा है, बाढ़ बूढ़ आई हुई है, बस यही है।
बाढ़ आई है तब भी आपको डर नहीं लग रहा पानी से?
डर नहीं लगा कोई, अब जो काम करना है तो करना ही करना है।
आप मानते हो कि आस्था भारी है?
हाँ जी, जरूर मानते हैं, विश्वास है, श्रद्धा है।
कहीं ना कहीं।
हाँ जी।
गणपति सबको
कहीं ना कहीं नहीं, पूरी श्रद्धा है।
आस्था की।
हाँ जी।
ਮੇਰਾ ਨਾਮ ਰਜੇਸ਼ ਕੁਮਾਰ, ਫੀਲਡਗੰਜ, ਕਰੀਮਪੁਰਾ ਵਿਹਾਰ। ਗਣਪਤੀ ਵਿਸਰਜਨ।
ਡਰ ਨਹੀਂ ਲੱਗ ਰਿਹਾ?
ਡਰ ਸਰ, ਮਹਾਰਾਜ ਕਰਾਉਣ ਵਾਲੇ ਨਾਲ ਹੈ, ਡਰ ਕੋਈ ਨਹੀਂ। ਪੂਰਾ ਬਾਕੀ ਪ੍ਰਸ਼ਾਸਨ ਦਾ ਸਾਥ ਹੈਗਾ, ਗੋਤਾਖੋਰ ਨਾਲ ਹੈ, ਪੂਰੀ ਟੀਮ ਦੇ ਨਾਲ ਕਰ ਰਹੇ ਜੋ ਕਰ ਰਹੇ।
ਪਰ ਇਹ ਜਿਹੜਾ ਇਹ ਫਲੱਡ ਹੈ। ਹਾਂਜੀ ਭਾਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਗਣਪਤੀ ਵਿਸਰਜਨ ਹੋ ਰਿਹਾ ਜੀ?
ਦੇਖ ਲਓ, ਇਹ ਸੁਣਦੇ ਨਹੀਂ ਭਰਾਵਾ, ਇਹਨਾਂ ਦਾ ਬਥੇਰਾ ਬਚਾਅ ਕਰਦੇ, ਮੰਨਦੇ ਨਹੀਂ ਕਿਸੇ ਦੀ ਗੱਲ।
ਕਿਤੇ ਨਾ ਕਿਤੇ।
ਹਾਂ।
ਕਿਉਂਕਿ ਤੁਸੀਂ ਕਹਿ ਰੋਕਿਆ ਹੀ ਇਹਨਾਂ ਨੂੰ।
ਰੋਕੀ ਜਾਂਦੇ, ਸੁਣਦੇ ਨਹੀਂ, ਗੱਲੇ ਨਹੀਂ ਮੰਨਦੇ ਹੈਗੇ। ਕਿੰਨਾ ਕੁ ਹੁਣ ਇਹਨਾਂ ਨੂੰ ਬੋਲੀਏ?
ਪ੍ਰਸ਼ਾਸਨ ਪੱਖੋਂ ਮਨਾ ਕੀਤਾ ਹੋਇਆ ਵਾ?
ਹੈਂ?
ਪ੍ਰਸ਼ਾਸਨ ਪੱਖੋਂ ਵਿਸਰਜਨ।
ਹਾਂ, ਉਹ ਤਾਂ ਮੈਂ ਮਨਾ ਕੀਤਾ, ਪਰ ਮੈਂ ਹੁਣ ਤਦੇ ਇਹਨਾਂ ਨੂੰ ਤਾਰਦੇ ਆ ਬਈ ਜਾਓ ਭਾਈ, ਇੱਥੇ ਨਹੀਂ ਤਾਰਨਾ, ਉੱਪਰੋਂ ਤਾਰੋ।
ਉੱਪਰੋਂ ਤਾਰਨਾ ਹੈ?
ਹਾਂ, ਕਿਸੇ ਚੀਜ਼ ਨਾਲ ਤਾਰ ਦੋ।
ਇੰਨੀ ਜਨਤਾ ਹੈ, ਤੁਸੀਂ ਦੋ ਮੁਲਾਜ਼ਮ ਇੰਨੀ ਜਨਤਾ ਨੂੰ ਰੋਕ ਲੋਗੇ?
ਹੈਂ?
ਇੰਨੀ ਜਨਤਾ ਆ ਰਹੀ ਹੈ, ਦੋ ਮੁਲਾਜ਼ਮ।
ਉਹ ਬਾਕੀ ਵੀ ਹੋਰ ਆ ਰਹੇ ਮੁਲਾਜ਼ਮ ਪਿੱਛੇ, ਬਾਕੀ।
ਦੋ ਮੁਲਾਜ਼ਮ ਤੈਨਾਤ ਕੀਤੇ ਗਏ ਪ੍ਰਸ਼ਾਸਨ ਵੱਲੋਂ।
ਨਹੀਂ, ਨਹੀਂ, ਬਾਕੀ ਪਤਾ ਨਹੀਂ।